ਕਹਿੰਦੇ ਇਸ ਮੌਸਮ ਦੇ ਵਿੱਚ ਘਰਾਂ ਦੇ ਜੋ ਗੈਸ ਹੁੰਦੇ ਆ ਨਾ, ਉੱਤੇ ਚਾਹ ਦਾ ਪਤੀਲਾ ਧਰਿਆ ਹੀ ਰਹਿੰਦਾ। ਇਹ ਚਾਹ ਹੁਣ ਜਿਹੜੀ ਸਰਦੀਆਂ 'ਚ ਆਪਾਂ 5 ਤੋਂ 6 ਵਾਰੀ ਪੀਂਦੇ ਹਾਂ, ਇਹ ਸਿਹਤ ਲਈ ਫਾਇਦੇਮੰਦ ਹੈ ਜਾਂ ਹਾਨੀਕਾਰਕ ਹੈ?
ਬਹੁਤ ਹਾਨੀਕਾਰਕ ਹੈ ਜੀ। ਸਾਨੂੰ ਚਾਹ ਦੀ ਜਗ੍ਹਾ ਹਰਬਲ ਟੀਜ਼ ਲੈ ਲੈਣੀਆਂ ਚਾਹੀਦੀਆਂ, ਜਿਵੇਂ ਕਿ ਅਸੀਂ ਅਦਰਕ ਦਾਲਚੀਨੀ ਦਾ ਪਾਣੀ ਲੈ ਸਕਦੇ ਹਾਂ। ਇਸ ਤੋਂ ਇਲਾਵਾ ਤੁਸੀਂ ਕਾੜਾ ਬਣਾ ਕੇ ਲੈ ਸਕਦੇ ਹੋ, ਜੀਰਾ, ਅਜਵਾਇਣ, ਸੌਂਫ ਨੂੰ ਬੋਇਲ ਕਰਕੇ। ਸਰਦੀਆਂ 'ਚ ਸਾਡਾ ਦਿਲ ਕਰਦਾ ਕੁਝ ਅਸੀਂ ਗਰਮ ਪਾਣੀ ਪੀਏ ਬੇਸਿਕਲੀ, ਉਹ ਸਾਨੂੰ ਗਰਮਾਹਟ ਸਾਨੂੰ ਲੱਗਦਾ ਚਾਹ ਤੋਂ ਮਿਲੇਗੀ। ਚਾਹ ਤੁਸੀਂ 1 ਤੋਂ 2 ਕੱਪ ਲਓ। ਇਸ ਤੋਂ ਇਲਾਵਾ ਕੋਸ਼ਿਸ਼ ਕਰੋ ਸਾਰਾ ਦਿਨ ਕੋਸਾ ਪਾਣੀ ਪੀਓ। ਅਗਰ ਡੇ ਟਾਈਮ ਹੈ ਤੇ ਤੁਸੀਂ ਉਹਦੇ 'ਚ ਹਲਕਾ ਜਿਹਾ ਨਿੰਬੂ ਪਾ ਕੇ ਲੈ ਸਕਦੇ ਹੋ ਤੇ ਪਾਣੀ ਬੋਇਲ ਕਰਕੇ ਉਹਨਾਂ ਨੂੰ ਵਿੱਚ ਸਪਾਈਸਿਸ ਪਾ ਕੇ ਤੁਸੀਂ ਲੈ ਸਕਦੇ ਹੋ। ਇਹ ਜ਼ਿਆਦਾ ਫਾਇਦੇਮੰਦ ਹੈ ਚਾਹ ਦੇ ਕੰਪੈਰੀਟਿਵਲੀ।
ਬਿਲਕੁਲ। ਇਹ ਕੁਝ ਲੋਕ ਜਿਹੜੇ ਹੁੰਦੇ ਆ ਨਾ, ਕਹਿੰਦੇ ਸਵੇਰੇ ਉੱਠਦੀ ਸਾਰ ਸਾਡੀ ਅੱਖ ਨਹੀਂ ਖੁੱਲ੍ਹਦੀ, ਸਾਨੂੰ ਚਾਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਹ ਜਿਹੜੇ ਖਾਲੀ ਪੇਟ ਚਾਹ ਪੀਂਦੇ ਨੇ, ਇਹਦੇ ਵੀ ਨੁਕਸਾਨ ਹੁੰਦਾ?
ਬਹੁਤ ਜ਼ਿਆਦਾ ਨੁਕਸਾਨ ਹੈ। ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦੀ ਹਾਂ, ਕਦੇ ਵੀ ਆਪਣਾ ਦਿਨ ਤੁਸੀਂ ਚਾਹ ਤੋਂ ਨਹੀਂ ਸ਼ੁਰੂ ਕਰਨਾ। ਜਾਂ ਚਾਹ ਦੇ ਅੰਦਰ ਅਸੀਂ ਯੂਜੂਅਲੀ ਸਰਦੀਆਂ 'ਚ ਦੇਖਦੇ ਹਾਂ, ਅਸੀਂ ਪਰਾਂਠੀ ਖਾ ਰਹੇ ਹਾਂ, ਨਾਲ ਚਾਹ ਪੀ ਰਹੇ ਹਾਂ। ਸੁਬਾਹ ਉੱਠ ਰਹੇ ਹਾਂ, ਸਭ ਤੋਂ ਪਹਿਲੇ ਚਾਹ ਪੀ ਰਹੇ ਹਾਂ। ਰੋਟੀ ਸਬਜ਼ੀ ਕੁਛ ਵੀ ਹੁੰਦੀ ਹੈ, ਅਖੀਰ 'ਚ ਅਸੀਂ ਕਹਿੰਦੇ ਹਾਂ ਨਾਲ ਚਾਹ ਇੱਕ ਕੱਪ ਬਣਾ ਲਓ ਥੋੜ੍ਹੀ ਜਿਹੀ, ਹੈ ਨਾ। ਕਾਫੀ 99% ਆਫ ਪਾਪੂਲੇਸ਼ਨ ਪੰਜਾਬ ਦੇ ਵਿੱਚ ਸਪੈਸ਼ਲੀ I think ਇਹ ਕਲਚਰ ਜ਼ਿਆਦਾ ਹੈ, ਬਟ ਇਹ ਤੁਹਾਡੀ ਸਿਹਤ ਦੇ ਵਾਸਤੇ ਬਹੁਤ ਨੁਕਸਾਨਦੇਹ ਹੈ। ਚਾਹ ਦੇ ਅੰਦਰ ਟੈਨਿਨ ਨਾਮ ਦਾ ਇੱਕ ਕੰਪਾਊਂਡ ਹੁੰਦਾ ਹੈ। ਅਗਰ ਤੁਸੀਂ ਉਹਨੂੰ ਚਾਹ ਨੂੰ ਨਾਲ ਲੈਂਦੇ ਹੋ ਖਾਣੇ ਦੇ, ਤਾਂ ਉਹ ਤੁਹਾਡੀ ਫੂਡ ਐਬਜ਼ੌਰਪਸ਼ਨ ਨੂੰ ਹਿੰਡਰ ਕਰਦਾ, ਉਹਨੂੰ ਅੱਛੀ ਤਰ੍ਹਾਂ ਫੂਡ ਨੂੰ ਐਬਜ਼ੌਰਬ ਨਹੀਂ ਹੋਣ ਦਿੰਦਾ, ਉਹਦੇ ਨਿਊਟਰੀਐਂਟਸ ਨੂੰ। ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਚਾਹ ਅਸੀਂ ਅੱਧਾ ਘੰਟਾ ਪਹਿਲੇ ਜਾਂ ਅੱਧਾ ਘੰਟਾ ਬਾਅਦ ਲਈਏ ਤੇ ਕੋਸ਼ਿਸ਼ ਕਰੋ ਦਿਨ 'ਚ 2 ਜਾਂ 3 ਕੱਪ ਤੋਂ ਜ਼ਿਆਦਾ ਚਾਹ ਬਿਲਕੁਲ ਨਹੀਂ ਲੈਣੀ।
ਕਹਿੰਦੇ ਇਸ ਮੌਸਮ ਦੇ ਵਿੱਚ ਘਰਾਂ ਦੇ ਜੋ ਗੈਸ ਹੁੰਦੇ ਆ ਨਾ, ਉੱਤੇ ਚਾਹ ਦਾ ਪਤੀਲਾ ਧਰਿਆ ਹੀ ਰਹਿੰਦਾ। ਇਹ ਚਾਹ ਹੁਣ ਜਿਹੜੀ ਸਰਦੀਆਂ 'ਚ ਆਪਾਂ 5 ਤੋਂ 6 ਵਾਰੀ ਪੀਂਦੇ ਹਾਂ, ਇਹ ਸਿਹਤ ਲਈ ਫਾਇਦੇਮੰਦ ਹੈ ਜਾਂ ਹਾਨੀਕਾਰਕ ਹੈ?
ਬਹੁਤ ਹਾਨੀਕਾਰਕ ਹੈ ਜੀ। ਸਾਨੂੰ ਚਾਹ ਦੀ ਜਗ੍ਹਾ ਹਰਬਲ ਟੀਜ਼ ਲੈ ਲੈਣੀਆਂ ਚਾਹੀਦੀਆਂ, ਜਿਵੇਂ ਕਿ ਅਸੀਂ ਅਦਰਕ ਦਾਲਚੀਨੀ ਦਾ ਪਾਣੀ ਲੈ ਸਕਦੇ ਹਾਂ। ਇਸ ਤੋਂ ਇਲਾਵਾ ਤੁਸੀਂ ਕਾੜਾ ਬਣਾ ਕੇ ਲੈ ਸਕਦੇ ਹੋ, ਜੀਰਾ, ਅਜਵਾਇਣ, ਸੌਂਫ ਨੂੰ ਬੋਇਲ ਕਰਕੇ। ਸਰਦੀਆਂ 'ਚ ਸਾਡਾ ਦਿਲ ਕਰਦਾ ਕੁਛ ਅਸੀਂ ਗਰਮ ਪਾਣੀ ਪੀਏ ਬੇਸਿਕਲੀ, ਉਹ ਸਾਨੂੰ ਗਰਮਾਹਟ ਸਾਨੂੰ ਲੱਗਦਾ ਚਾਹ ਤੋਂ ਮਿਲੇਗੀ। ਚਾਹ ਤੁਸੀਂ 1 ਤੋਂ 2 ਕੱਪ ਲਓ। ਇਸ ਤੋਂ ਇਲਾਵਾ ਕੋਸ਼ਿਸ਼ ਕਰੋ ਸਾਰਾ ਦਿਨ ਕੋਸਾ ਪਾਣੀ ਪੀਓ। ਅਗਰ ਡੇ ਟਾਈਮ ਹੈ ਤੇ ਤੁਸੀਂ ਉਹਦੇ 'ਚ ਹਲਕਾ ਜਿਹਾ ਨਿੰਬੂ ਪਾ ਕੇ ਲੈ ਸਕਦੇ ਹੋ ਤੇ ਪਾਣੀ ਬੋਇਲ ਕਰਕੇ ਉਹਨਾਂ ਨੂੰ ਵਿੱਚ ਸਪਾਈਸਿਸ ਪਾ ਕੇ ਤੁਸੀਂ ਲੈ ਸਕਦੇ ਹੋ। ਇਹ ਜ਼ਿਆਦਾ ਫਾਇਦੇਮੰਦ ਹੈ ਚਾਹ ਦੇ ਕੰਪੈਰੀਟਿਵਲੀ।
ਬਿਲਕੁਲ। ਇਹ ਕੁਝ ਲੋਕ ਜਿਹੜੇ ਹੁੰਦੇ ਆ ਨਾ, ਕਹਿੰਦੇ ਸਵੇਰੇ ਉੱਠਦੀ ਸਾਰ ਸਾਡੀ ਅੱਖ ਨਹੀਂ ਖੁੱਲ੍ਹਦੀ, ਸਾਨੂੰ ਚਾਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਹ ਜਿਹੜੇ ਖਾਲੀ ਪੇਟ ਚਾਹ ਪੀਂਦੇ ਨੇ, ਇਹਦੇ ਵੀ ਨੁਕਸਾਨ ਹੁੰਦਾ?
ਬਹੁਤ ਜ਼ਿਆਦਾ ਨੁਕਸਾਨ ਹੈ। ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦੀ ਹਾਂ, ਕਦੇ ਵੀ ਆਪਣਾ ਦਿਨ ਤੁਸੀਂ ਚਾਹ ਤੋਂ ਨਹੀਂ ਸ਼ੁਰੂ ਕਰਨਾ। ਜਾਂ ਚਾਹ ਦੇ ਅੰਦਰ ਅਸੀਂ ਯੂਜੂਅਲੀ ਸਰਦੀਆਂ 'ਚ ਦੇਖਦੇ ਹਾਂ, ਅਸੀਂ ਪਰਾਂਠੀ ਖਾ ਰਹੇ ਹਾਂ, ਨਾਲ ਚਾਹ ਪੀ ਰਹੇ ਹਾਂ। ਸੁਬਾਹ ਉੱਠ ਰਹੇ ਹਾਂ, ਸਭ ਤੋਂ ਪਹਿਲੇ ਚਾਹ ਪੀ ਰਹੇ ਹਾਂ। ਰੋਟੀ ਸਬਜ਼ੀ ਕੁਛ ਵੀ ਹੁੰਦੀ ਹੈ, ਅਖੀਰ 'ਚ ਅਸੀਂ ਕਹਿੰਦੇ ਹਾਂ ਨਾਲ ਚਾਹ ਇੱਕ ਕੱਪ ਬਣਾ ਲਓ ਥੋੜ੍ਹੀ ਜਿਹੀ, ਹੈ ਨਾ। ਕਾਫੀ 99% ਆਫ ਪਾਪੂਲੇਸ਼ਨ ਪੰਜਾਬ ਦੇ ਵਿੱਚ ਸਪੈਸ਼ਲੀ I think ਇਹ ਕਲਚਰ ਜ਼ਿਆਦਾ ਹੈ, ਬਟ ਇਹ ਤੁਹਾਡੀ ਸਿਹਤ ਦੇ ਵਾਸਤੇ ਬਹੁਤ ਨੁਕਸਾਨਦੇਹ ਹੈ। ਚਾਹ ਦੇ ਅੰਦਰ ਟੈਨਿਨ ਨਾਮ ਦਾ ਇੱਕ ਕੰਪਾਊਂਡ ਹੁੰਦਾ ਹੈ। ਅਗਰ ਤੁਸੀਂ ਉਹਨੂੰ ਚਾਹ ਨੂੰ ਨਾਲ ਲੈਂਦੇ ਹੋ ਖਾਣੇ ਦੇ, ਤੇ ਉਹ ਤੁਹਾਡੀ ਫੂਡ ਐਬਜ਼ੌਰਪਸ਼ਨ ਨੂੰ ਹਿੰਡਰ ਕਰਦਾ ਹੈ, ਉਹਨੂੰ ਅੱਛੀ ਤਰ੍ਹਾਂ ਫੂਡ ਨੂੰ ਐਬਜ਼ੌਰਬ ਨਹੀਂ ਹੋਣ ਦਿੰਦਾ, ਉਹਦੇ ਨਿਊਟ੍ਰੀਐਂਟਸ ਨੂੰ। ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਚਾਹ ਅਸੀਂ ਅੱਧਾ ਘੰਟਾ ਪਹਿਲੇ ਜਾਂ ਅੱਧਾ ਘੰਟਾ ਬਾਅਦ ਲਈਏ ਤੇ ਕੋਸ਼ਿਸ਼ ਕਰੋ ਦਿਨ 'ਚ 2 ਜਾਂ 3 ਕੱਪ ਤੋਂ ਜ਼ਿਆਦਾ ਚਾਹ ਬਿਲਕੁਲ ਨਹੀਂ ਲੈਣੀ।